ਸਤਵੰਤ ਸਿੰਘ ਮਿਲਣ ਗਏ ਆਪਣੀ ਮੰਗੇਤਰ ਨੂੰ। ਫਿਰ ਉਸ ਤੋਂ ਬਾਅਦ ਉਹ ਵਿਆਹ ਵੀ ਹੁੰਦਾ, ਜਿਹੜਾ ਦੁਨੀਆ ਦਾ ਇੱਕੋ ਇੱਕ ਵਿਆਹ ਜਿਹੜਾ ਫੋਟੋ ਨਾਲ ਮੰਨ ਲਓ ਉਹ ਹੋਇਆ।
ਤੇ ਤੁਸੀਂ ਇਹ ਦੇਖੋ ਵੀ ਭਾਈ ਸਤਵੰਤ ਸਿੰਘ ਮੰਗਿਆ ਸੀ ਆਪਣੀ ਮੰਗੇਤਰ ਦੇ ਨਾਲ, ਬੀਬੀ ਸੁਰਿੰਦਰ ਕੌਰ ਦੇ ਨਾਲ ਉਹਦੀ ਮੰਗਣੀ ਹੋਈ ਸੀ। ਤੇ ਭਾਈ ਸਤਵੰਤ ਸਿੰਘ ਜੇਲ੍ਹ ਦੇ ਵਿੱਚ ਸੀ ਇੰਦਰਾ ਮਰਨ ਤੋਂ ਬਾਅਦ। ਤੇ ਭਾਈ ਸਤਵੰਤ ਸਿੰਘ ਦੀ ਸਿੰਘਣੀ ਨੇ ਬਹੁਤ ਜ਼ਿਆਦਾ ਯਿਦਾ ਕੀਤਾ ਵੀ ਮੈਂ ਸ਼ਾਦੀ ਉੱਥੇ ਹੀ ਕਰਾਉਣੀ ਹੈ। ਪਰ ਬਾਪੂ ਜੀ ਨੇ ਕਿਹਾ ਵੀ ਨਾ, ਉਹਨੇ ਹੁਣ ਉਹਨੂੰ ਫਾਂਸੀ ਲੱਗ ਜਾਣੀ, ਉਹਨੇ ਰਹਿਣਾ ਨਹੀਂ, ਹਨਾ। ਪਰ ਬੀਬੀ ਸੁਰਿੰਦਰ ਕੌਰ ਦੇ ਵਚਨ ਸੀ ਵੀ ਮੇਰੀ ਅਥਾਹ ਜ਼ਿੰਦਗੀ ਜਿਹੜੀ ਹੈ, ਮੈਂ ਉਹਦੀ ਬੀਵੀ ਬਣ ਕੇ ਹੀ ਰਹੂੰਗੀ, ਮੈਂ ਉਹਦੀ ਧਰਮ ਪਤਨੀ ਬਣ ਕੇ ਧਰਮ ਨਿਭਾਉਣਾ, ਕਿਉਂਕਿ ਮੈਂ ਉਹਦੇ ਨਾਲ ਵਚਨ ਕੀਤਾ। ਫਿਰ ਵੇਖ ਲਓ, ਗੁਰੂ ਰਾਮਦਾਸ ਮਹਾਰਾਜ ਨੇ ਤਰਸ ਕੀਤਾ ਤੇ ਭਾਈ ਸਤਵੰਤ ਸਿੰਘ ਉਹਨਾਂ ਨੇ ਅੰਦਰੋਂ ਅਰਦਾਸ ਕੀਤੀ ਤੇ ਗਲ ਦਾ ਪੱਲਾ ਦਿੱਤਾ ਪਰਿਵਾਰ ਨੂੰ। ਫਿਰ ਸਿੱਖ ਇਤਿਹਾਸ ਦੇ ਵਿੱਚ ਲਿਖਿਆ ਗਿਆ, ਇੱਕ ਬੀਬੀ ਮੁਮਤਾਜ ਦਾ ਜ਼ਿਕਰ ਆਉਂਦਾ ਤੇ ਇੱਕ ਬੀਬੀ ਸੁਰਿੰਦਰ ਕੌਰ ਦਾ ਆਉਂਦਾ। ਜਦੋਂ ਸਭਾ ਦੇ ਦਿਨ ਚੱਲਦੇ ਨੇ, ਸਾਹਿਬਜ਼ਾਦਿਆਂ ਦੀ ਧਰਤੀ ਤੋਂ ਬੀਬੀ ਸੁਰਿੰਦਰ ਕੌਰ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਬੀਬੀ ਮੁਮਤਾਜ ਦੇ ਨਾਲ। ਬੀਬੀ ਸੁਰਿੰਦਰ ਕੌਰ ਦਾ ਦਿਨ ਮੁਕਰਰ ਕੀਤਾ ਸ਼ਾਦੀ ਦਾ, ਆਨੰਦ ਕਾਜ ਦਾ, 2 ਮਈ 1988 ਨੂੰ। ਤੇ ਫਿਰ ਜੋ ਸਿੱਖ ਰੀਤੀ ਰਵਾਇਤਾਂ ਦੇ ਮੁਤਾਬਕ ਜੋ ਆਨੰਦ ਕਾਜ ਦੀ ਰਸਮ ਸੀ, ਉਹ ਫਿਰ ਜਿਵੇਂ 11 ਸਿੰਘ ਬਰਾਤ 'ਚ ਗਏ, ਪਾਪਾ ਜੀ, ਬੀਜੀ, ਉਹਨਾਂ ਦੇ ਭਰਾ। ਤੇ ਤੁਸੀਂ ਦੇਖੋ ਜਦੋਂ ਘਰੋਂ ਮਾਂ ਤੁਰੀ ਹੋਊਗੀ ਫੋਟੋ ਲੈ ਕੇ, ਗਲ 'ਚ ਪੱਲਾ ਪਾ ਕੇ, ਕਿੱਡਾ ਜਿਗਰ ਹੋਊਗਾ ਭਾਈ ਸਤਵੰਤ ਸਿੰਘ ਦੀ ਮਾਤਾ ਦਾ।